ਅੱਜ ਅਸੀਂ ਪਹੁੰਚੇ ਹਾਂ ਸੁਨਾਮ ਵਿਖੇ, ਜਿੱਥੇ ਕਿ ਦੋ ਭੈਣਾਂ ਹਨ ਜੋ ਕਿ ਪਹਿਲਾਂ ਆਪਣੇ ਫਾਦਰ ਸਾਹਿਬ ਨਾਲ ਕੰਮ ਕਰਦੀ ਸੀ ਤੇ ਉਸ ਤੋਂ ਬਾਅਦ ਉਹਨਾਂ ਦੀ ਰੇਹੜੀ ਤੇ ਕੰਮ ਕਰਦੇ ਰਹੇ ਤੇ ਹੌਲੀ ਹੌਲੀ ਉਹਨਾਂ ਦੀ ਮਿਹਨਤ ਦੇ ਸਦਕਾ ਉਹਨਾਂ ਦਾ ਕੰਮਕਾਰ ਵਧਿਆ ਅਤੇ ਹੁਣ ਉਹਨਾਂ ਨੇ ਬਹੁਤ ਵਧੀਆ ਦੁਕਾਨ ਕਰ ਲਈ ਹੈ।
ਸਕੂਲ ਸਮੇਂ ਇਹਦੇ ਲਾਣਾ ਸੀ। ਅਨਿਲ ਕਿਵੇਂ ਬੈਠਾ ਸਿੱਧੇ ਵਜੇ ਮੂਵੀ ਚ ਆਏਗਾ। ਹੋਰ।
ਤਸਵੀਰਾਂ ਵਿੱਚ ਤੁਹਾਨੂੰ ਅਸੀਂ ਵਿਖਾਉਣ ਲੱਗੇ ਹਾਂ ਜਿੱਥੇ ਕਿ ਦੋ ਭੈਣਾਂ ਹਨ, ਉਹ ਚਾਹ ਦਾ ਕੰਮਕਾਰ ਕਰਦੀਆਂ ਹਨ ਤੇ ਉੱਥੇ ਹੀ ਨਾਲ ਇਹਨਾਂ ਨੇ ਹੌਲੀ ਹੌਲੀ ਕੰਮ ਵਧਾਇਆ ਤੇ ਇਹਨਾਂ ਦੀ ਮਿਹਨਤ ਰੰਗ ਲਿਆਈ ਤੇ ਹੁਣ ਇਹਨਾਂ ਵੱਲੋਂ ਇੱਥੇ ਸਮੋਸੇ ਤੇ ਬ੍ਰੈਡ ਪਕੌੜੇ ਵੀ ਬਣਾਏ ਜਾਂਦੇ ਹਨ। ਆਪਣੀ ਮਿਹਨਤ ਸਦਕਾ ਅੱਜ ਇਹਨਾਂ ਨੇ ਅ, ਜੋ ਹੈ ਕਾਮਯਾਬੀ ਹਾਸਲ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵੱਲੋਂ ਹਲੇ ਵੀ ਜੋ ਇੱਕ ਪਤੀਲਾ ਭਰ ਕੇ ਚਾਹ ਦਾ ਬਣਾਇਆ ਜਾ ਰਿਹਾ ਹੈ। ਨਾਲ ਸਾਡੇ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਆਪਣਾ?
ਰੇਨੂ।
ਰੇਨੂ ਜੀ, ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ? ਪਹਿਲਾਂ ਕਿੰਨਾ ਕੰਮ ਕਰਦੇ ਸੀਗੇ?
ਪਹਿਲਾਂ ਤਾਂ ਪੜ੍ਹਾਈ ਕਰਦੇ, ਫਿਰ ਛੋ- ਛੋਟੇ ਹੁੰਦੇ ਸਕੂਲ ਚ ਪੜ੍ਹ ਕੇ ਪਾਪਾ ਕੋਲ ਕੰਮ ਕਰਿਆ ਕਰਦੇ। ਫਿਰ ਜਦੋਂ ਦੇਖਿਆ ਵੀ ਪਾਪਾ ਦੀ ਇੱਕ ਅੱਖ ਪ- ਚਲੀ ਗਈ, ਫਿਰ ਮੈਂ ਦਸਵੀਂ ਪਾਸ ਕਰਨ ਤੋਂ ਬਾਅਦ ਫਿਰ ਪਾਪਾ ਨਾਲ ਹੀ ਕੰਮ ਕਰਨ ਲੱਗੀ।
ਕੀ ਹੋਇਆ ਸੀ ਅੱਖ ਨੂੰ ਉਹਨਾਂ ਦੇ?
ਮੈਂ ਜਦ ਪਹਿਲਾਂ ਸਟੋਪ ਸੀਗਾ, ਉਹ ਕਣ ਪੈ ਗਿਆ, ਉੱਡ ਕੇ ਪਤੰਗਾ ਪੈ ਗਿਆ। ਫਿਰ ਕਾਫੀ ਡਾਕਟਰਾਂ ਨੂੰ ਦਿਖਾਇਆ, ਉਹ ਕਹਿੰਦੇ ਵੀ ਇਹ ਤਾਂ ਅੱਖ ਚਲੀ ਗਈ, ਇਹ ਤਾਂ ਕੋਈ ਫਾਇਦਾ ਨਹੀਂ।
ਅੱਛਾ, ਉਦੋਂ ਤੁਸੀਂ ਨਾਲ ਕੰਮ ਕਰਦੇ ਸੀ ਪਹਿਲਾਂ?
ਹਾਂ ਵੀ ਛੋਟੇ ਸਕੂਲ ਪੜ੍ਹ ਕੇ ਮੈਂ ਆ ਜਾਇਆ ਕਰਦੀ ਟਿਊਸ਼ਨ ਪੜ੍ਹ ਕੇ।
ਨਾਲ ਹੱਥ ਵਟਾਉਂਦੇ ਸੀਗੇ?
ਹਾਂਜੀ।
ਤਾਂ ਜਦੋਂ ਉਹ ਬਿਮਾਰ ਹੋਏ ਤਾਂ ਤੁਸੀਂ ਫਿਰ ਸਾਰਾ ਕੰਮ ਹੀ ਸਾਂਭ ਲਿਆ?
ਸਰ ਮੈंने ਕਰ ਲਿਆ ਸਾਰਾ ਸਾਂਭਿਆ ਜੀ।
ਇਸ ਸਾਰੇ ਕੰਮਕਾਰ ਦੇ ਵਿੱਚ ਵਿਆਹ ਦੀ ਉਮਰ ਵੀ ਕੱਢ ਲਈ?
ਹਾਂਜੀ।
ਸੋਚਿਆ ਸੀ ਕਦੇ ਕਿ ਵਿਆਹ ਕਰਾਉਣਾ ਗਾ ਜਾਂ ਹੁਣ ਸੁੱਕੇ ਸੋਚਿਆਗਾ?
ਹੁਣ ਤਾਂ ਸੋਚਿਆ ਕੀ ਸੋਚਿਆ ਜੀ, ਹੁਣ ਮਜਬੂਰੀ ਬੰਦੇ ਨੂੰ ਤੁਹਾਨੂੰ ਪਤਾ ਹੀ ਹੈ ਫਿਰ।
ਆਪਾਂ ਅਕਸਰ ਦੇਖਦੇ ਹਾਂ ਕਿ ਲੋਕ ਆਪਣੇ ਧੀਆਂ ਨੂੰ ਨਾ ਕੰਮਕਾਰ ਲਾਉਣ ਤੋਂ ਡਰਦੇ ਨੇ। ਤੁਸੀਂ ਜਿਸ ਟਾਈਮ ਤੁਹਾਨੂੰ ਤਾਂ ਵੀਹ ਬਾਈ ਸਾਲ ਵਾਂਗੂ ਹੋ ਗਏ ਕੰਮ ਕਰਦੇ, ਉਸ ਟਾਈਮ ਤਾਂ ਹਾਲਾਤ ਇਦੋਂ ਵੀ ਮਾੜੇ ਸੀਗੇ, ਤਾਂ ਕਦੇ ਮਨ 'ਚ ਡਰ ਨਹੀਂ ਆਇਆ ਆਪਣਾ?
ਹਾਂਜੀ। ਉਦੋਂ ਤਾਂ ਬਹੁਤ ਡਰ ਤਾਂ ਹੁੰਦਾ ਸੀ, ਪਰ ਮਾਰਕੀਟ ਵਾਲੇ ਨੇ, ਆਪਦੇ ਪਰਿਵਾਰ ਨੇ ਸਾਥ ਦਿੱਤਾ ਹੀ, ਔਰ ਫਿਰ ਡਰ ਤਾਂ ਕਿੱਧਰ ਹੀ ਭੱਗ ਗਿਆ ਜੀ।
ਅੱਛਾ ਜੀ। ਕਿੰਨੀ ਕੁ ਮਿਹਨਤ ਲੱਗੀ ਇਸ ਤੱਕ ਪਹੁੰਚਣ ਦੀ, ਕਿਉਂਕਿ ਇੱਕ ਰੇਹੜੀ ਤੋਂ ਦੁਕਾਨ ਤੱਕ ਦਾ ਸਫ਼ਰ ਕਿਵੇਂ ਰਿਹਾ?
ਹਾਂਜੀ। ਸਫ਼ਰ ਦਾ ਇਹ ਪੁੱਛੇ ਇਹਦਾ ਤਾਂ ਬਹੁਤ ਲੰਬੀ ਸਟੋਰੀ ਹੈ ਜੀ। ਬਹੁਤ ਪਾਪੜ ਵੇਲਣੇ ਦੇਖੋ, ਇੱਕ ਤਰ੍ਹਾਂ ਦੇਖੋ ਬਹੁਤ ਜ਼ਿਆਦਾ ਦੁੱਖ ਝੇਲੇ, ਲੋਕਾਂ ਦੇ ਬੋਲ ਚੰਗੇ ਵੀ ਸੁਣੇ, ਮਾੜੇ ਵੀ ਸੁਣੇ, ਬਸ ਉਹ ਸਹਿੰਦੇ ਰਹੇ ਜੀ ਸਾਰਾ ਕੰਮ।
ਹੂੰ। ਸਾਰਾ ਸਹਿੰਦੇ ਕਰੇ।
ਹਾਂਜੀ।
ਤਾਂ ਹੁਣ ਕਿਵੇਂ ਮਹਿਸੂਸ ਹੁੰਦਾ ਗਾ? ਹੁਣ ਤਾਂ ਲੋਕ ਤਾਰੀਫ ਕਰਦੇ ਨੇ ਕਿ ਦੋ ਭੈਣਾਂ ਨੇ ਦੇਖੋ ਇੱਥੇ ਕੰਮ ਕਰੇ ਨੇ, ਹਨਾ?
ਹੁਣ ਤਾਂ ਗਰਵ ਮਹਿਸੂਸ ਹੁੰਦਾ ਜੀ ਸਾਨੂੰ, ਹੋਰ ਵਧਾਈਆਂ ਦਿੰਦੇ ਨੇ, ਸਾਡੇ ਹੌਸਲਾ ਦਿੰਦੇ ਨੇ ਸਾਨੂੰ, ਬਹੁਤ ਜ਼ਿਆਦਾ ਉਹ ਕਰਦੇ ਨੇ ਜੀ, ਸਾ- ਸਾਥ ਦਿੰਦੇ ਨੇ ਸਾਡੇ ਮਾਰਕੀਟ ਵਾਲੇ।
ਤਾਂ ਲੋ ਹੁਣ ਜਾਣੀ ਕਿ ਆਪਾਂ ਕਹਿ ਸਕਦੇ ਹਾਂ ਕਿ ਧੀਆਂ ਕਿਸੇ ਤੋਂ ਪਿੱਛੇ ਨਹੀਂ ਆ, ਧੀਆਂ ਵੀ ਬਰਾਬਰ ਦਾ ਹੱਥ ਵਟਾ ਸਕਦੀਆਂ ਨੇ।
ਨਾ ਹੀ ਹੁਣ ਤਾਂ ਹੁਣ ਤਾਂ ਬਹੁਤ ਜ਼ਿਆਦਾ ਹੀ ਸਾਰੇ ਦੁਕਾਨਾਂ ਤੇ ਲਾ ਲਓ, ਜਿੱਥੇ ਮਰਜ਼ੀ ਲਾ ਲਓ, ਧੀਆਂ ਸਭ ਤੋਂ ਅੱਗੇ ਨਹੀਂ ਹੁਣ ਤਾਂ, ਮੁੰਡੇ ਤੋਂ ਵੱਧ ਕੇ ਹੀ ਹੁਣ।
ਤੁਸੀਂ ਦੱਸ ਰਹੇ ਸੀ ਕਿ ਮਾਰਕੀਟ ਵੱਲੋਂ ਵੀ ਤੁਹਾਡਾ ਬਹੁਤ ਸਾਥ ਦਿੱਤਾ ਗਿਆ ਨਾ?
ਹਾਂ ਜੀ, ਮਾਰਕੀਟ ਵਾਲੇ ਬਹੁਤ ਸਾਥ ਦਿੱਤਾ ਜੀ। ਜਿਵੇਂ ਕੋਈ ਬੋਲ ਕੇ ਚਲਾ ਜਾਂਦਾ ਸੀਗਾ ਤਾਂ ਉਹ ਕੁਝ ਕਹਿ ਨਹੀਂ ਸੀ ਦਿੰਦੇ।
ਅੱਛਾ।
ਹਾਂ, ਉਹਨਾਂ ਬਹੁਤ ਸਾਥ ਦਿੱਤਾ ਮਾਰਕੀਟ ਵਾਲਿਆਂ ਨੇ, ਆਪਦੇ ਪਰਿਵਾਰ ਨੇ ਵੀ ਬਹੁਤ ਸਾਥ ਦਿੱਤਾ ਜੀ।
ਹੁਣ ਜਿਵੇਂ ਤੁਸੀਂ ਦੱਸ ਰਹੇ ਸੀ ਤੁਹਾਡੀ ਲੱਤਾਂ 'ਚ ਦਰਦ ਹੋ ਰਿਹਾ ਹੈਗਾ, ਫਿਰ ਵੀ ਕੰਮ ਤੇ ਖੜੇ ਹੋ।
ਹਾਂ, ਇਹ ਬਸ ਅੱਜ ਕੱਲ੍ਹ ਜਿਹੜੀ ਬਿਮਾਰੀ ਚੱਲ ਰਹੀ ਹੈ ਜੀ, ਕਰ ਰਹੇ ਕੰਮ। ਸੁੱਜੇ ਪਏ ਨੇ ਤੁਹਾਡੇ ਸਾਹਮਣੇ ਦੇਖੋ, ਪੈਰ ਸੁੱਜੇ ਹੀ ਪਏ ਨੇ ਸਾਰੇ। ਭਾਈ ਬਿਮਾਰ ਪਿਆ, ਮੰਮੀ ਉਹ ਬਿਮਾਰ ਪਏ ਨੇ, ਪਾਪਾ ਦਾ ਢਿੱਲੇ ਹੈਗੇ ਆ, ਹੁਣ ਬਹੁਤ ਜ਼ਿਆਦਾ ਢਿੱਲੇ ਹੋ ਗਏ ਜੀ।
ਅੱਛਾ ਜੀ।
ਪੈਪਸੀ ਚੱਲ ਹੈ ਪੁੱਤ।
ਫਿਰ ਇੰਨੀ ਬਿਮਾਰੀ ਤੋਂ ਬਾਅਦ ਵੀ ਕੰਮ ਕਰਨਾ ਪੈ ਰਿਹਾ ਹੈਗਾ?
ਕਰਨਾ ਹੀ ਹੋਰ।
ਲੋਕ ਤਾਂ ਮੰਜੇ ਤੇ ਲੇਟੇ ਜਾਂਦੇ ਨੇ ਜਾ ਕੇ ਨਾ।
ਕੀ ਕਰਨ, ਕਰਨੇ ਤਾਂ ਹੈਗੇ ਨੇ ਜੀ ਕੰਮ, ਹੋਰ ਕੌਣ ਕਰੂਗਾ ਜੀ? ਘਰ ਦੇ ਪਰਿਵਾਰ 'ਚ ਵੱਡੇ ਅਸੀਂ, ਉਹ ਸਾਰਿਆਂ ਨਾਲੋਂ ਛੋਟੇ ਨੇ ਜੀ ਸਾਰੇ।
ਕਿੰਨੇ ਵਜੇ ਆ ਜਾਂਦੇ ਹੋ ਸਵੇਰੇ ਤੇ ਸ਼ਾਮ ਨੂੰ ਕਿੰਨੇ ਵਜੇ ਆਉਂਦੇ ਹੋ?
ਸਵੇਰੇ ਸਾਢੇ ਪੰਜ ਵਜੇ ਆਏ ਨੇ ਜੀ, ਸ਼ਾਮ ਨੂੰ ਸਾਢੇ ਅੱਠ, ਪੌਣੇ ਨੌ ਇੰਨੇ ਵੱਜ ਜਾਂਦੇ ਨੇ।
ਫਿਰ ਤਾਂ ਫਾਦਰ ਸਾਹਿਬ
ਸੀਜ਼ਨ 'ਚ ਤਾਂ ਨੌ ਨੌ ਵੱਜ ਜਾਂਦੇ ਆ, ਉਹ ਮੰਦੇ 'ਚ ਤਾਂ ਅੱਠ, ਸਾਢੇ ਸੱਤ ਇਸ ਤਰ੍ਹਾਂ ਵੱਜ ਜਾਂਦੇ ਜੀ। ਹਾਂਜੀ।
ਫਾਦਰ ਸਾਹਿਬ ਨੂੰ, ਪੂਰੇ ਪਰਿਵਾਰ ਨੂੰ ਪੂਰਾ ਹੁਣ ਤਾਂ ਗਰਵ ਮਹਿਸੂਸ ਹੁੰਦਾ ਹੋਊ।
ਹਾਂ ਜੀ।
ਤਾਂ ਉਹ ਲੋਕਾਂ ਨੂੰ ਕਹਿਣਾ ਚਾਹੋਗੇ ਜਿਹੜੇ ਅੱਜ ਜੇ ਕਿਸੇ ਦੀ ਕੋਈ ਧੀ ਪੁੱਤ ਕੰਮ ਕਰਨਾ ਚਾਹੁੰਦਾ ਗਾ, ਧੀ ਕੰਮ ਕਰਨਾ ਚਾਹੁੰਦੀ ਹੈ, ਤਾਂ ਉਹ ਉਹਨੂੰ ਰੋਕਦੇ ਨੇ ਕਿ ਮਾਹੌਲ ਖਰਾਬ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਾ ਜੀ, ਅੱਜ ਕੱਲ ਤਾਂ ਸਭ ਮਾਂ-ਬਾਪ ਨੂੰ ਹੌਸਲਾ ਦੇਣਾ ਇਹ ਵੀ ਪੁੱਤ ਤੂੰ ਸਾਡਾ ਮੁੰਡਾ ਹੈ, ਕੁੜੀ ਨਹੀਂ ਹੈ, ਤੂੰ ਮੁੰਡਾ ਬਣ ਕੇ ਚੱਲ, ਮੁੰਡਾ ਬਣ ਕੇ ਕੰਮ ਕਰ।
ਹੂੰ
ਧੀ ਨੂੰ ਧੀ ਨਾ ਸਮਝਣ, ਮੁੰਡਾ ਹੀ ਸਮਝਣ ਹੁੰਦਾ ਜੀ। ਫਿਰ ਕੋਈ ਡਰ, ਸਾਰਾ ਡਰ ਕੱਢ ਦੋ ਮਨ ਤੋਂ ਬਾਹਰ ਵੀ ਵੀ ਕੰਮ ਕਰਨਾ ਕਿ ਨਹੀਂ ਕਰਨਾ, ਕੰਮ ਸਗੋਂ ਕਰੋ। ਆਪਾਂ ਤਾਂ ਇਹ ਸਾਰੇ ਧੀਆਂ ਨੂੰ ਕਹਿੰਦੇ ਆ ਵੀ ਜਿੰਨਾ ਤੁਸੀਂ ਕੰਮ ਕਰੋਗੇ ਓਨੇ ਪਰਿਵਾਰ ਨੂੰ ਤੁਹਾਡੇ ਤੇ ਗਰਵ ਹੋਊਗਾ। ਵਧੀਆ ਕੰਮ ਕਰੋ, ਮਿਹਨਤ ਕਰੋ, ਮਾਂ-ਬਾਪ ਨੂੰ ਪ੍ਰਾਊਡ ਫੀਲ ਹੋਊਗਾ ਆਪਣੇ ਆਪ ਹੀ।
ਧੀਆਂ ਜੀ।
ਹਾਂਜੀ।
ਇਹ ਸਨ ਸਾਡੇ ਭੈਣ ਜੀ ਜਿਨ੍ਹਾਂ ਨੇ ਕਿਹਾ ਹੈ ਕਿ ਜਦੋਂ ਵੀਹ ਬਾਈ ਸਾਲ ਪਹਿਲਾਂ ਇਹ ਆਪਣੇ ਫਾਦਰ ਸਾਹਿਬ ਨਾਲ ਜਦੋਂ ਇਹ ਸਕੂਲ ਪੜ੍ਹਿਆ ਕਰਦੇ ਸਨ ਤਾਂ ਉਹਨਾਂ ਦੇ ਨਾਲ ਕੰਮ ਦੇ ਵਿੱਚ ਹੱਥ ਵਟਾਉਂਦੇ ਸਨ, ਤਾਂ ਉਸ ਤੋਂ ਬਾਅਦ ਉਹ ਜਦੋਂ ਬਿਮਾਰ ਹੁੰਦੇ ਹਨ ਤਾਂ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਕੰਮ ਹੈ ਜੋ ਸਾਂਭ ਲਿਆ ਅਤੇ ਆਪਣੇ ਮਾਂ-ਬਾਪ ਦਾ ਸਹਾਰਾ ਬਣੀ ਅਤੇ ਇੱਕ ਛੋਟੀ ਰੇਹੜੀ ਤੋਂ ਦੁਕਾਨ ਤੱਕ ਦਾ ਜੋ ਸਫ਼ਰ ਹੈ, ਇਹ ਕਹਿ ਰਹੇ ਨੇ ਕਿ ਬੜਾ ਔਖਾ ਇਹਨਾਂ ਵੱਲੋਂ ਅ, ਤੈਅ ਕੀਤਾ ਗਿਆ ਹੈ।
ਬਾਲਾ ਪਾਣੀ ਦੇ ਦੇ।
ਦੂਜੀ ਸਿਸਟਰ ਵੀ ਨਾਲ ਜੋ ਕੰਮ ਕਰਦੇ ਹਨ, ਉਹ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਆਸ਼ਾ ਜੀ।
ਅੱਛਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਵੀਹ ਬਾਈ ਸਾਲਾਂ ਤੋਂ ਤੁਹਾਡੇ ਸਿਸਟਰ ਕੰਮ ਕਰ ਰਹੇ ਨੇ, ਦਸ ਬਾਰਾਂ ਸਾਲ ਤੁਸੀਂ ਵੀ ਕੰਮ ਕਰ ਰਹੇ ਹੋਗੇ ਨਾ, ਤਾਂ ਉਸ ਟਾਈਮ ਜੇ ਨਾ ਇਹ ਤੁਹਾਡਾ ਸਹਾਰਾ ਬਣਦੇ ਤਾਂ ਹਾਲਾਤ ਕਿਹੋ ਜਿਹੇ ਹੁੰਦੇ?
ਹਾਂਜੀ। ਹਾਲਾਤ ਚਲੋ ਉਹ ਤਾਂ ਬਚਪਨ ਤੋਂ ਲੱਗ ਗਈ ਸੀ ਪਾਪਾ ਨਾਲ, ਅਸੀਂ ਛੋਟੇ ਛੋਟੇ ਹੁੰਦੇ ਸੀਗੇ ਜਿਵੇਂ, ਬਹੁਤ ਅਸੀਂ ਸੀ, ਭਾਈ ਬਿਲਕੁਲ ਛੋਟਾ ਸੀ, ਚਾਰ ਭੈਣਾਂ ਸੀ।
ਹੂੰ
ਮੁਸ਼ਕਿਲ 'ਚ ਇਹੀ ਸਾਡਾ ਸਾਥ ਦਿੱਤਾ ਜੀ ਇਹਨੇ ਕੰਮ ਨਾਲ ਪਾਪਾ ਨਾਲ ਹੈਲਪ ਕਰਾ ਕੇ। ਫਿਰ ਹੌਲੀ ਹੌਲੀ ਚਲੋ ਅਸੀਂ ਔਖੇ ਹੋ ਗਏ, ਜਿਵੇਂ ਅੱਗੇ ਅੱਗੇ ਕੰਮ ਕਰਨ ਲੱਗ ਤਾਂ ਬੋਲਣਾ ਹੀ ਨਹੀਂ ਆ ਰਿਹਾ ਵਿੱਚ।
ਨਹੀਂ ਨਹੀਂ, ਕੋਈ ਗੱਲ ਨਹੀਂ। ਅਹ ਜਦੋਂ ਤੁਸੀਂ ਇਹਨਾਂ ਦੇ ਨਾਲ ਕੰਮ ਕਰਦੇ ਹੋਗੇ, ਤੁਸੀਂ ਜਾਂਦੇ ਹੋ ਚਾਹ ਦੇਣ, ਤਾਂ ਅਹ ਕਦੇ ਕਿਸੇ ਨੇ ਕਿਹਾ ਨਹੀਂ ਕਿ ਯਾਰ ਲੜਕੀ ਹੋ ਕੇ ਚਾਹ ਦਿੰਦੀ ਹੈ, ਜਾਂ ਕੋਈ ਮਨ ਤੇ ਐ ਲੱਗੇ ਆਪਾਂ ਨੂੰ ਕਿਸੇ ਨੇ ਕੋਈ ਕਮੈਂਟ ਕੀਤਾ ਹੋਵੇ?
ਹਾਂਜੀ। ਬਹੁਤ ਕਹਿੰਦੇ ਜੀ ਦੁਨੀਆ, ਦੇਖੋ ਜੀ ਦੁਨੀਆ ਦਾ ਮੂੰਹ ਨਹੀਂ ਫੜ ਸਕਦੇ, ਕੁਛ ਵੀ ਬਹੁਤ ਕੁਛ ਬੋਲਦੀ ਹੈ, ਫਿਰ ਵੀ ਸੰਘਰਸ਼ ਕਰੀ ਜਾਂਦੇ ਹਾਂ, ਕੰਮ ਕਰੀ ਜਾਂਦੇ ਹਾਂ ਆਪਦਾ, ਮੁੰਡਿਆਂ ਵਾਂਗੂ ਰਹਿ ਰਹੇ ਹਾਂ। ਕੋਈ ਮਾਰਕੀਟ 'ਚ ਦੇਖੋ ਸਾਰਾ ਪਿਆਰ ਦੇ ਰਹੇ ਭਾਈ ਭੈਣ, ਕੋਈ ਗਲਤ ਨਹੀਂ ਗੱਲ ਬੋਲਦੀ ਹੈ, ਬੋਲੀ ਜਾਂਦੀ, ਇੱਧਰ ਸੁਣਦੇ ਇੱਧਰ ਕੱਢਦੇ ਨੇ ਜੀ। ਆਪਣਾ ਕੰਮ ਤੋਂ ਮਤਲਬ ਰੱਖਦੇ ਆ ਜੀ।
ਅਸੀਂ ਦੇਖ ਰਹੇ ਸੀ ਤੁਹਾਡੇ ਮਾਰਕੀਟ ਵਾਲੇ ਤੁਹਾਨੂੰ ਬ- ਜਿਹੜਾ ਜੋ ਵੀ ਆਰਡਰ ਹੈ ਚਾਹ ਦਾ ਜਾਂ ਸਮੋਸਿਆਂ ਦਾ ਤੁਹਾਡੇ ਤੋਂ ਹੀ ਲੈ ਕੇ ਜਾਂਦੇ।
ਹਾਂਜੀ। ਹਾਂਜੀ, ਦੁਕਾਨ ਤਾਂ ਆਪਣੀ ਹੀ ਹੈ ਜੀ, ਸਮੋਸੇ ਆ, ਕਚੌਰੀ, ਬ੍ਰੈਡ ਜੀ, ਚਾਹ। ਦੇਖੋ ਪਹਿਲਾਂ ਇਕੱਲੀ ਚਾਹ ਹੁੰਦੀ ਸੀ ਆਪਣੀ, ਚਾਹ ਕਰਦੇ ਕਰਦੇ ਅਸੀਂ ਫਿਰ ਸਮੋਸੇ ਬ੍ਰੈਡ ਸੋਚ ਲਿਆ ਕਿ ਚੱਲ ਇਹ ਵੀ ਚਲਾ ਲੈਣੇ ਨਾਲ, ਵਧੀਆ ਸੰਯੋਗ ਇਹਦਾ ਚੱਲਿਆ ਜੀ, ਬਹੁਤ ਵਧੀਆ ਕੰਮ ਆ।
ਹੂੰ
ਕਰੀ ਜਾਂਦੇ ਹਾਂ, ਆਪ ਹੀ ਬਣਾਉਂਦੇ ਹਾਂ, ਆਪ ਹੀ ਕਰਦੇ ਹਾਂ ਜੀ ਸਪਲਾਈ, ਰਲ ਮਿਲ ਕੇ ਬਸ ਭਾਈ ਭੈਣ ਇਕੱਠੇ ਹੋ ਕੇ ਜਿਵੇਂ।
ਕਿੰਨਾ ਕੁ ਸੰਘਰਸ਼ ਕਰਨਾ ਪਿਆ ਉਰੇ ਤੱਕ ਪਹੁੰਚਣ ਲਈ?
ਬਹੁਤ ਜ਼ਿਆਦਾ ਜੀ, ਬਹੁਤ ਔਖਾ ਲੱਗਿਆ।
ਔਖਾ ਹੀ ਹੈ, ਪੰਜ ਰੁਪਏ ਦੇ ਕੱਪ ਚ ਲੱਗੇ ਆ ਜੀ, ਦੇਖ ਲਓ।
ਹੂੰ
ਬੜੀ ਮੁਸ਼ਕਿਲ ਹੀ ਹੈ।
ਹੁਣ ਵੀ ਕਿਹੜਾ ਕੋਈ ਦਸ ਰੁਪਏ ਕੱਪ, ਹੁਣ ਵੀ ਸੱਤ ਰੁਪਏ ਕੱਪ ਹੈ।
ਹੁਣ ਵੀ ਉਹੀ ਦਸ ਰੁਪਏ, ਸੱਤ ਰੁਪਏ, ਪੰਜ ਰੁਪਏ ਉਹੀ ਰੇਟ ਚੱਲ ਰਿਹਾ ਜੀ। ਕੰਮ ਤਾਂ ਦੇਖੋ ਹੈ ਔਖਾ ਹੀ ਹੈ, ਪਰ ਇਹ ਕੰਮ ਕਰਨਾ ਵੀ ਜ਼ਰੂਰੀ ਹੈ। ਜੇ ਕੰਮ ਨਹੀਂ ਕਰਾਂਗੇ ਖਾਵਾਂਗੇ ਕੀ?
ਤੁਹਾਡੇ ਦੱਸ ਰਹੇ ਸੀ ਭੈਣ ਜੀ ਕਿ ਬਿਮਾਰ ਨੇ ਤਾਂ ਵੀ ਕੰਮ ਤੇ ਖੜੇ ਨੇ।
ਬਹੁਤ ਪੈਰ ਸੁੱਜ ਰਹੇ, ਦੇਖ ਲਓ ਜੀ। ਬਹੁਤ ਬਿਮਾਰ, ਪਾਪਾ ਵੀ ਬਿਮਾਰ ਹੈ, ਭਰਾ ਵੀ ਬਿਮਾਰ ਹੈ, ਸਾਰੇ ਸਾਰੇ ਤੁਹਾਨੂੰ ਪਤਾ ਤਾਂ ਹੈ ਬਿਮਾਰੀ ਚੱਲ ਰਹੀ ਹੈ ਜੀ ਅੱਜ ਕੱਲ੍ਹ।
ਤਾਂ ਕਿਤੇ ਨਾ ਕਿਤੇ ਉਹ ਜੋ ਜਜ਼ਬਾ ਹੈ ਆਪਣੇ ਮਾਂ-ਬਾਪ ਦੀ ਸੇਵਾ ਕਰਨ ਦਾ, ਉਹ ਤੁਹਾਨੂੰ ਲਈ ਖੜਾ ਹੈ।
ਹਾਂਜੀ ਹਾਂਜੀ।
ਤਾਂ ਅਹ, ਅੱਗੇ ਵੀ ਸੰਘਰਸ਼ ਜਾਰੀ ਰਹੇਗਾ, ਕੰਮ ਕਾਰ ਸੋਚਿਆ ਹੋਰ ਵਧਾਉਣ ਦੀ ਅੱਗੇ?
ਬਸ ਕਰੀ ਵਧਾਉਣ ਦੀ ਸੋਚ ਰਹੇ ਹਾਂ। ਦੇਖੋ ਰੇਹੜੀ ਹੁੰਦੀ ਸੀ, ਰੇਹੜੀ ਤੋਂ ਆਪਾਂ ਦੁਕਾਨ ਲੈ ਲਈ ਜੀ।
ਹੂੰ।
ਜੇ ਪਿਆਰ ਮਿਹਨਤ ਨਾਲ ਅਸੀਂ ਇੱਥੇ ਤੱਕ ਪਹੁੰਚੇ ਜੀ ਤਰ ਹਾਂਜੀ, ਮਿਹਨਤ ਨਾਲ ਦੇਖੋ ਇੱਥੇ ਤੱਕ ਪਹੁੰਚ ਗਏ ਹਾਂ, ਔਰ ਰੱਬ ਨੇ ਚਾਹਿਆ ਤਾਂ ਹੋਰ ਅੱਗੇ ਤਰੱਕੀਆਂ ਕਰਾਂਗੇ ਜੀ।
ਆਪਣੇ ਹੀ ਬਣ
ਤੇ ਸਾਰੇ ਸਾਥ ਸਹਿਯੋਗ ਹੈਗਾ ਤਾਂ ਆਪਾਂ ਇੱਥੇ ਹੈਗੇ।
ਜੀ ਬਿਲਕੁਲ, ਸਭ ਦਾ ਸਾਥ ਹੈ ਤੇ ਸਭ ਦਾ ਸਹਿਯੋਗ ਹੈ। ਦੱਸ ਰਹੇ ਨੇ ਮੈਡਮ ਕਿ ਜੋ ਅ, ਲਗਾਤਾਰ ਇਹ ਮਿਹਨਤ ਕਰ ਰਹੇ ਹਨ ਤੇ ਆਪਣੇ ਫਾਦਰ ਸਾਹਿਬ ਦਾ ਤੇ ਆਪਣੇ ਪਰਿਵਾਰ ਦਾ, ਆਪਣੇ ਭੈਣਾਂ ਦਾ ਸਹਾਰਾ ਬਣੇ ਹੋਏ ਹਨ, ਤਾਂ ਇਹ ਬਹੁਤ ਵੱਡੀ ਇੱਕ ਮਿਸਾਲ ਪੈਦਾ ਕੀਤੀ ਹੈ। ਸੁਨਾਮ ਦੇ ਮੇਨ ਬਾਜ਼ਾਰ ਦੇ ਵਿੱਚ ਇਹਨਾਂ ਦੀ ਦੁਕਾਨ ਹੈ, ਰੇਹੜੀ ਤੋਂ ਦੁਕਾਨ ਤੇ ਆਏ ਤੇ ਜੋ ਮਾਰਕੀਟ ਹੈ ਉਸ ਵੱਲੋਂ ਵੀ ਇਹਨਾਂ ਨੂੰ ਬਹੁਤ ਵਧੀਆ ਪਿਆਰ ਮਿਲਦਾ ਹੈ। ਤੇ ਜੋ ਇਹਨਾਂ ਦੀ ਚਾਹ ਹੈ, ਅ, ਚਾਹ ਵੀ ਇਹ ਬਹੁਤ ਵਧੀਆ ਬਣਾਉਂਦੇ ਹਨ ਤੇ ਰੇਟ ਬਹੁਤ ਘੱਟ ਰੱਖੇ ਹੋਏ ਹਨ। ਤਾਂ ਉਹਨਾਂ ਅ, ਮਾਂ-ਬਾਪ ਨੂੰ ਇਹ ਕਿਤੇ ਨਾ ਕਿਤੇ ਇਹਨਾਂ ਸੁਨੇਹਾ ਵੀ ਦਿੱਤਾ ਵੀ ਧੀਆਂ ਵੀ ਕਿਸ ਤੋਂ ਘੱਟ ਨਹੀਂ ਹਨ, ਜੇ ਤੁਸੀਂ ਚਾਹੋ ਤਾਂ ਤੁਹਾਡੀਆਂ ਧੀਆਂ ਨੂੰ ਤੁਸੀਂ ਜੇ ਐਪਰੀਸ਼ੀਏਟ ਕਰੋ, ਉਹਨਾਂ ਦਾ ਹੌਸਲਾ ਵਧਾਵੋ, ਤਾਂ ਉਹ ਵੀ ਤੁਹਾਡਾ ਸਹਾਰਾ ਬਣ ਸਕਦੀਆਂ ਹਨ।